ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਣ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਣ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨ ਸੰਗ ਧਨਾ, ਹਰ ਅਵਿਨਾਸੀ ਓ। ਪਲਚ ਪਲਚ ਸਗਲੀ ਮੂਈ, ਝੂਠੈ ਧੰਦੈ ਮੋਹ। ਇਕਸ ਹਰ ਕੇ ਨਾਮ ਬਿਨ, ਅੱਗੈ ਲਈਐ ਖੋਹਿ। ਦਇ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਇ। ਪ੍ਰੀਤਮ ਚਰਣੀ ਜੋ ਲੱਗੇ, ਤਿਨ ਕੀ ਨਿਰਮਲ ਸੋਇ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪਰਾਪਤ ਹੋਇ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਇ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਇ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਣ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਬੜੇ ਵੱਡੇ ਭਾਗ ਹਨ ਜੋ ਕਿ ਸਤਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦਿਦਾਰੇ ਕਰ ਰਹੇ ਹਾਂ। ਸਤਿਗੁਰਾਂ ਜੀ ਨੇ ਬਾਣੀ ਪੜ੍ਹਨ ਸੁਣਨ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਅੱਜ ਸੰਗਰਾਂਦ ਦਾ ਦਿਹਾੜਾ ਹੈ, ਵਿਸਾਖ ਦੇ ਮਹੀਨੇ ਦੀ ਆਰੰਭਤਾ ਹੋਈ। ਆਪ ਸਰਬੱਤ ਸੰਗਤਾਂ ਨੇ ਜੋ ਹੁਕਮ ਉਪਦੇਸ਼ ਸਤਿਗੁਰਾਂ ਜੀ ਨੇ ਅੱਜ ਦੇ ਮਹੀਨੇ ਦੇ ਪਰਥਾਏ ਬਖਸ਼ਿਸ਼ ਕੀਤਾ, ਸੁਣਨਾ ਕੀਤਾ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਆਉਣ ਵਾਲਾ ਸਮਾਂ ਸਰਬੱਤ ਸੰਗਤਾਂ ਦੇ ਲਈ ਸੁਭਾਗਾ ਬਣ ਜਾਵੇ। ਮਿਹਰ ਭਰਿਆ ਹੱਥ ਸੱਚੇ ਪਾਤਸ਼ਾਹ ਜੀ ਸਾਰੀ ਸੰਗਤ ਦੇ ਸਿਰ ਤੇ ਰੱਖਣ, ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਬਚਾ ਕਰਕੇ ਰੱਖਣ। ਗੁਰਮੁਖੋ, ਜਿੱਥੇ ਅੱਜ ਸੰਗਰਾਂਦ ਦਾ ਦਿਹਾੜਾ ਹੈ, ਆਪਾਂ ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਉਪਦੇਸ਼ ਨੂੰ ਸੁਣਨਾ ਤੇ ਵਾਚਣਾ ਹੈ। ਉੱਥੇ ਗੁਰਮੁਖੋ ਅੱਜ ਵਿਸਾਖੀ ਦਾ ਵੀ ਪਾਵਨ ਪਵਿੱਤਰ ਦਿਹਾੜਾ ਹੈ। ਅੱਜ ਦੇ ਦਿਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਪੰਥ ਪ੍ਰਗਟ ਕੀਤਾ ਹੈ। ਅੰਮ੍ਰਿਤ ਦੀ ਦਾਤ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤੀ ਹੈ। ਸੋ ਆਪ ਸਰਬੱਤ ਸੰਗਤਾਂ ਨੂੰ ਵਿਸਾਖੀ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ। ਜੋ ਹੁਕਮ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਮਹੀਨੇ ਦੇ ਪਰਥਾਏ ਬਖਸ਼ਿਸ਼ ਕੀਤਾ ਹੈ, ਅੱਖਰੀ ਅਰਥਾਂ ਦੇ ਨਾਲ ਜੁੜਨ ਦਾ ਯਤਨ ਕਰੀਏ। ਸਾਰੀ ਸੰਗਤ ਕਿਰਪਾ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨ ਕਿਉ ਵਾਢੀਆਂ, ਜਿਨਾ ਪ੍ਰੇਮ ਵਿਛੋਹ। ਵੈਸਾਖ ਭਾਵ ਕਿ ਵਿਸਾਖ ਦੇ ਮਹੀਨੇ ਦੇ ਪਰਥਾਏ ਸਤਿਗੁਰੂ ਬਖਸ਼ਿਸ਼ ਕਰਦੇ ਹਨ। ਧੀਰਨ ਦੇ ਅਰਥ ਹਨ ਕਿ ਧੀਰਜ ਨਹੀਂ, ਧੀਰਜ ਕਿਉਂ ਵਾਢੀਆਂ, ਕਿ ਜਿਹੜੀਆਂ ਵਾਝੀਆਂ ਹਨ, ਕੀ ਨਹੀਂ ਹੈ ਕੋਲ, ਜਿਨ੍ਹਾਂ ਪ੍ਰੇਮ ਵਿਛੋਹ, ਜਿਹੜੀਆਂ ਸਤਸੰਗਤ ਜੀ ਪ੍ਰੇਮ ਦੀ ਅਣਹੋਂਦ ਨੂੰ ਮਾਣ ਰਹੀਆਂ ਹਨ। ਅੱਖਰੀ ਅਰਥ ਵੈਸਾਖ ਦੇ ਮਹੀਨੇ ਦੇ ਅੰਦਰ ਉਹਨਾਂ ਨੂੰ ਹਿਰਦੇ ਦਾ ਟਿਕਾ ਪ੍ਰਾਪਤ ਨਹੀਂ ਹੋ ਸਕਦਾ, ਸਹਿਜ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿਨ੍ਹਾਂ ਜੀਵ ਇਸਤਰੀਆਂ ਦੇ ਹਿਰਦੇ ਅੰਦਰ ਪ੍ਰਭੂ ਪਰਮਾਤਮਾ ਦਾ ਪ੍ਰੇਮ ਨਹੀਂ ਹੈ, ਜੋ ਪ੍ਰੇਮ ਤੋਂ ਵਾਂਝੀਆਂ ਹਨ, ਉਹਨਾਂ ਦੇ ਕੋਲ ਕਦੀ ਵੀ ਟਿਕਾ ਨਹੀਂ ਹੋ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਖਸਮ ਦੇ ਲਈ, ਪ੍ਰਭੂ ਪਰਮਾਤਮਾ ਦੇ ਲਈ ਹਿਰਦੇ ਦੇ ਅੰਦਰ ਪ੍ਰੇਮ ਹੋਣਾ ਅਤੀ ਜ਼ਰੂਰੀ ਹੈ। ਤੇ ਪ੍ਰੇਮ ਕਿਉਂ ਨਹੀਂ ਪੈਦਾ ਹੋ ਰਿਹਾ? ਇਹ ਜਿਹੜੀ ਹਿਰਦੇ ਦੀ ਖਿੱਚ ਹੈ, ਮਨ ਮੈਂ ਚਿਤਵੋ ਚਿਤਵਣੀ ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਰੋ ਹਰ ਦੇਹੋ ਨਾਨਕ ਕੇ ਮੀਤ। ਇਹ ਖਿੱਚ ਕਿਉਂ ਨਹੀਂ ਬਣਦੀ? ਹਰ ਸਾਜਣ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਹਰੀ ਪਰਮਾਤਮਾ ਜੋ ਸਭਨਾਂ ਦਾ ਖਸਮ ਹੈ, ਜੋ ਸੱਚਾ ਸੱਜਣ ਹੈ, ਉਹਨੂੰ ਵਿਸਾਰ ਕਰਕੇ ਮਾਇਆ ਦੀ ਖਿੱਚ ਦੇ ਪਿੱਛੇ ਲੱਗੇ ਹੋਏ ਹਾਂ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਇਸ ਕਰਕੇ ਹਿਰਦੇ ਦਾ ਟਿਕਾ ਨਹੀਂ ਹੈ ਜੀ। ਪੁੱਤਰ ਕਲੱਤਰ ਨਾ ਸੰਗ ਧਨਾ, ਹਰਿ ਅਵਿਨਾਸੀ ਓਹ। ਪੁੱਤਰ ਕਲੱਤਰ ਤੋਂ ਭਾਵ ਇਸਤਰੀ ਆਦਿਕ ਕਿਸੇ ਸੰਬੰਧੀ ਅਤੇ ਧਨ ਨੇ ਹੇ ਜੀਵ ਤੇਰੇ ਨਾਲ ਪਰਲੋਕ ਤੱਕ ਨਹੀਂ ਨਿਭਣਾ। ਉਹ ਅਬਿਨਾਸੀ ਅਕਾਲ ਪੁਰਖ ਪਰਮਾਤਮਾ ਹੀ ਤੇਰਾ ਸੱਚਾ ਸੱਜਣ ਹੈ। ਪੜ੍ਹਦੇ ਹਾਂ ਗੁਰਬਾਣੀ ਦੇ ਅੰਦਰ, ਜਿੱਥੇ ਪੁੱਤਰ ਕਲੱਤਰ ਨਾ ਬੇਲੀ ਕੋਈ, ਤਿੱਥੇ ਹਰ ਆਪ ਛਡਾਏਦਾ। ਪਲਚ ਪਲਚ ਸਗਲੀ ਮੂਈ, ਝੂਠੈ ਧੰਦੈ ਮੋਹ। ਇਹ ਸਾਰੀ ਸ੍ਰਿਸ਼ਟੀ ਮੋਹ ਦੇ ਕਰਕੇ ਝੂਠੇ ਸੰਬੰਧੀਆਂ, ਝੂਠੇ ਪਦਾਰਥਾਂ ਅਤੇ ਝੂਠੇ ਧੰਦਿਆਂ ਵਿੱਚ ਪਲਚ ਪਲਚ ਫਸ ਫਸ ਕੇ ਸਤ ਸੰਗਤ ਜੀ ਖੱਜਲ ਖੁਆਰ ਹੋ ਰਹੀ ਹੈ। ਆਤਮਿਕ ਮੌਤੇ ਜੀਵ ਮਰਦਾ ਜਾ ਰਿਹਾ ਹੈ। ਨਾ ਦਇਆ, ਨਾ ਧਰਮ, ਨਾ ਸੰਤੋਖ, ਨਾ ਨਿਮਰਤਾ, ਨਾ ਸਹਿਜ, ਕੁਝ ਵੀ ਇਹਦੇ ਕੋਲ ਨਹੀਂ ਹੈ ਜੀ। ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹੇ। ਜੋ ਇਹਨੂੰ ਮਾਣ ਹੈ, ਜੋ ਭਰਮ ਦਾ ਪੜਦਾ ਹੈ ਤੇ ਅਗਿਆਨਤਾ ਦੇ ਹਨੇਰੇ ਦੇ ਕਰਕੇ ਜਿਸ ਨੂੰ ਇਹ ਆਪਣਾ ਜਾਣਦਾ ਹੈ, ਉਹ ਤਾਂ ਇਹਦਾ ਹੈ ਹੀ ਨਹੀਂ। ਇੱਕ ਹਰੀ ਦੇ ਨਾਮ ਤੋਂ ਬਿਨਾਂ ਹੋਰ ਕਿਸੇ ਨੇ ਵੀ ਸਤ ਸੰਗਤ ਜੀ ਪਰਲੋਕ ਵਿੱਚ ਨਹੀਂ ਨਿਭਣਾ, ਖੋਹ ਲਿਆ ਜਾਵੇਗਾ। ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹੇ। ਆਪਾਂ ਪੜ੍ਹਦੇ ਹਾਂ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਕਰਮ ਧਰਮ ਪਖੰਡ ਜੋ ਦੀਸਹਿ, ਤਿਨ ਜਮ ਜਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਇਹ ਕਰਮ ਧਰਮ ਇਹ ਪਖੰਡ ਜੋ ਵਿਖਾਵੇ ਦੇ ਕਰਕੇ ਕਰਦੇ ਹਾਂ, ਪ੍ਰੇਮ ਕਰਕੇ ਨਹੀਂ, ਇਹ ਸਭ ਲੁੱਟ ਲਏ ਜਾਣਗੇ। ਜੇ ਨਾਲ ਨਿਭੇਗਾ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਪ੍ਰਭੂ ਪਰਮਾਤਮਾ ਦੀ ਉਸਤੀ ਜੋ ਉਸਤਤੀ ਹੈ ਗੁਰਮੁਖੋ, ਉਹੀ ਨਾਲ ਨਿਭੇਗੀ। ਨਿਮਖ ਸਿਮਰਤ ਜਿਤ ਛੂਟੈ, ਜਿਹਦੀ ਯਾਦ ਦੇ ਸਦਕਾ ਛੁੱਟ ਜਾਵਾਂਗੇ। ਕੇਵਲ ਤੇ ਕੇਵਲ ਨਾਮ ਹੈ ਜੋ ਜੀਵ ਦਾ ਅਸਲੀ ਧਨ ਹੈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚੱਲੈ। ਜਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਜਹ ਪੈਂਡੇ ਮਹ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਜਿਹ ਪੈਂਡੇ ਲੂਟੀ ਪਹਿਨਹਾਰੀ, ਸੋ ਮਾਰਗ ਸੰਤਨ ਦੁਰਾਈ। ਜਹ ਚਾਲਤ ਜਾਗਾਤੀ ਘਾਟ, ਦੂਰ ਰਹੀ ਉਹ ਜਨ ਤੇ ਬਾਟ। ਗੁਰਮੁਖੋ, ਕੇਵਲ ਤੇ ਕੇਵਲ ਨਾਮ ਹੀ ਸਾਡਾ ਅਸਲੀ ਸਾਥੀ ਹੈ, ਸਾਡੇ ਨਾਲ ਨਿਭਣ ਵਾਲਾ ਹੈ। ਨਾਮ ਤੋਂ ਬਿਨਾਂ ਸਭ ਇਹ ਹੰਕਾਰ, ਇਹ ਪ੍ਰਭੁਤਾ, ਇਹ ਮੈਂ ਮੇਰੀ, ਇਹ ਰੂਪ ਦਾ ਹੰਕਾਰ, ਇਹ ਮਾਇਆ ਦਾ ਹੰਕਾਰ, ਇਤ ਆਦਿਕ ਇਹ ਸਭ ਕੁਝ ਲੁੱਟ ਲਿਆ ਜਾਵੇਗਾ। ਦਇਓ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਏ। ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੂੰ ਵਿਸਾਰ ਦਿੱਤਾ, ਕੇਵਲ ਤੇ ਕੇਵਲ ਖੱਜਲ ਖੁਆਰੀ ਤੇ ਭਟਕਣਾ ਹੀ ਪੱਲੇ ਪਈ। ਖੁਆਰ ਹੋਏ ਪ੍ਰਭ ਬਿਨ ਅਵਰ ਨਾ ਕੋਏ। ਪ੍ਰਭੂ ਪਰਮਾਤਮਾ ਤੋਂ ਬਿਨਾ ਹੋਰ ਕੋਈ ਨਹੀਂ ਹੈ ਜੀ। ਪ੍ਰੀਤਮ ਚਰਣੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਜੋ ਵੀ ਪ੍ਰੀਤਮ ਦੇ ਚਰਨਾਂ ਦੇ ਨਾਲ ਲੱਗਦਾ ਹੈ ਭਾਈ, ਨਿਰਮਲ ਸੋਭਾ ਅਕਾਲ ਪੁਰਖ ਪਰਮਾਤਮਾ ਦੀ ਕਰਦਾ ਹੈ, ਗੁਣ ਗਾਉਂਦਾ ਹੈ, ਉਹਦੀ ਵੀ ਨਿਰਮਲ ਸੋਭਾ ਹੁੰਦੀ ਹੈ ਜੀ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਇਹ ਤਰਲਾ ਹੈ, ਇਹ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਮੈਨੂੰ ਮਿਲ, ਪ੍ਰਭ ਮਿਲਹੁ ਪ੍ਰਾਪਤ ਹੋਏ, ਤੇ ਇਸ ਤਰ੍ਹਾਂ ਮਿਲ ਕਿ ਦੁਬਾਰਾ ਫਿਰ ਵਿਛੋੜਾ ਨਾ ਪਵੇ, ਪ੍ਰਾਪਤੀ ਹੋ ਜਾਵੇ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ, ਕਿ ਪ੍ਰਾਪਤੀ ਹੋ ਜਾਵੇ ਗੁਰਮੁਖੋ। ਤਾਂ ਹੀ ਤਾਂ ਫਿਰ ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਤਾਂ ਫਿਰ ਵਿਸਾਖ ਜਿਹੜਾ ਹੈ ਗੁਰਮੁਖੋ, ਇਹ ਸੁਹਾਵਾ ਬਣ ਜਾਵੇਗਾ, ਸ਼ੋਭਨੀਕ ਬਣ ਜਾਵੇਗਾ। ਵਿਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੇ ਹਰ ਸੋਏ। ਸੰਗਤ ਮਿਲ ਜਾਵੇ ਗੁਰੂ ਦੇ ਚਰਨਾਂ 'ਚ ਉਹਨਾਂ ਗੁਰਮੁਖ ਪਿਆਰਿਆਂ ਦੀ, ਕਿੰਨਾਂ ਦੀ? ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨਮੰਤ। ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ, ਸਾਧ ਨਾਮ ਨਿਰਮਲ ਤਾਂ ਕੇ ਕਰਮ। ਇਹ ਵਿਸਾਖ ਸੁਭਾਗਾ ਬਣ ਜਾਵੇਗਾ, ਸ਼ੋਭਨੀਕ ਬਣ ਜਾਵੇਗਾ। ਗੁਰਮੁਖੋ ਮਿਲਾਪ ਹੋ ਜਾਵੇ ਸੱਚੇ ਸੰਤ ਦੇ ਨਾਲ। ਕੌਣ ਹੈ ਸੱਚਾ ਸੰਤ?
ਸਤਿਗੁਰੂ ਜੀ ਆਪ ਸੰਤ ਹਨ ਗੁਰਮੁਖੋ। ਗੁਰ ਪੂਰਾ ਭੇਟਿਓ ਵਡ ਭਾਗੀ, ਮਨਹਿ ਭਇਆ ਪਰਗਾਸਾ। ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਇਹ ਸੱਚ ਹੈ, ਸਤਿਗੁਰਾਂ ਜੀ ਨੇ ਕਿਰਪਾ ਕੀਤੀ ਤੇ ਸੰਤ ਮਿਲਿਆ ਗੁਰਮੁਖੋ ਸੰਤ ਕਲਗੀਧਰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਕਿਰਪਾ ਹੋਈ, ਅੰਮ੍ਰਿਤ ਦੀ ਦਾਤ ਸਤਿਗੁਰਾਂ ਜੀ ਨੇ ਬਖਸ਼ੀ ਤੇ ਪ੍ਰਾਪਤੀ ਹੋ ਗਈ ਗੁਰਮੁਖੋ। ਦੁਬਾਰਾ ਫਿਰ ਵਿਛੋੜਾ ਨਹੀਂ ਪਿਆ। ਸਤਿਗੁਰਾਂ ਜੀ ਨੇ ਅੰਮ੍ਰਿਤ ਦਿੱਤਾ, ਅੰਮ੍ਰਿਤ ਪੰਜ ਬਾਣੀਆਂ ਦਿੱਤੀਆਂ ਗੁਰੂ ਦਿਆ ਸਿੱਖਾ, ਖੰਡੇ ਬਾਟੇ ਦੀ ਪੌਲ ਛਕ ਕੇ ਪੰਜਾਂ ਬਾਣੀਆਂ ਦਾ ਨਿਤਨੇਮ ਕਰਿਆ ਕਰ, ਗੁਰੂ ਤੇਥੋਂ ਕਦੀ ਦੂਰ ਨਹੀਂ ਹੋਵੇਗਾ। ਅੱਜ ਵਿਸਾਖੀ ਦਾ ਪਾਵਨ ਪਵਿੱਤਰ ਦਿਹਾੜਾ ਹੈ, ਖਾਲਸੇ ਦਾ ਪ੍ਰਗਟ ਦਿਹਾੜਾ ਗੁਰਮੁਖੋ। ਖਾਲਸਾ ਪ੍ਰਗਟਿਓ ਪਰਮਾਤਮ ਕੀ ਮੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੋਲਾਂ ਸੌ ਨੜਿਨਵੇਂ ਈਸਵੀ ਇੱਕ ਮਹਾਨ ਇਕੱਠ ਕਰਦੇ ਹਨ, ਸਮਾਗਮ ਰਚਦੇ ਹਨ, ਜਿਸ ਵਿੱਚ ਸਤ ਸੰਗਤ ਜੀ ਸੁਨੇਹਾ ਭੇਜਿਆ ਗਿਆ, ਆਵਾਜ਼ ਮਾਰੀ ਗਈ, ਪੱਤਰਕਾਵਾਂ ਭੇਜੀਆਂ ਗਈਆਂ। ਗੁਰਮੁਖੋ, ਅੱਜ ਵੀ ਸਤਿਗੁਰੂ ਜੀ ਆਵਾਜ਼ ਮਾਰਦੇ ਨੇ। ਸੱਚੇ ਪਾਤਸ਼ਾਹ ਜੀ ਹਰ ਰੋਜ਼ ਆਵਾਜ਼ ਮਾਰਦੇ ਨੇ, ਕਹਿੰਦੇ ਨੇ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਪਰ ਵਿਰਲੇ ਨੇ ਜੋ ਸੁਣਦੇ ਨੇ। ਇਸੇ ਤਰ੍ਹਾਂ ਆਵਾਜ਼ ਮਾਰੀ, ਪੱਤਰਕਾਵਾਂ ਭੇਜੀਆਂ, ਦੂਰੋਂ ਦੂਰੋਂ ਸੰਗਤਾਂ ਦਾ ਇਕੱਠ ਹੋਇਆ। ਬੇਅੰਤ ਸੰਗਤਾਂ ਪੋਠੋਹਾਰ, ਕਾਬਲ ਕੰਧਾਰ, ਮਾਝਾ ਮਾਲਵਾ, ਦੁਆਬਾ ਇਤ ਆਦਿਕ ਸਾਰੀਆਂ ਸੰਗਤਾਂ ਜਿਹਨੂੰ ਸਤ ਸੰਗਤ ਜੀ ਗੁਰੂ ਨੇ ਆਵਾਜ਼ ਮਾਰੀ ਹੋਵੇ ਗੁਰੂ ਦਾ ਸਿੱਖ ਤੇ ਗੁਰੂ ਦੀ ਆਵਾਜ਼ ਤੇ ਨਾ ਆਵੇ, ਇਹ ਨਹੀਂ ਹੋ ਸਕਦਾ। ਭਾਰੀ ਇਕੱਠ ਹੋਇਆ। ਇਤਿਹਾਸਕਾਰ ਅੱਸੀ ਹਜ਼ਾਰ ਦਾ ਇਕੱਠ ਲਿਖਦੇ ਹਨ। ਮਹਾਂਪੁਰਸ਼ ਜਦੋਂ ਕਥਾ ਸੁਣਾਉਂਦੇ ਨੇ ਤਾਂ ਦਸ ਲੱਖ ਦਾ ਇਕੱਠ ਸਤ ਸੰਗਤ ਜੀ ਬਿਆਨ ਕਰਦੇ ਹਨ। ਸੰਗਤਾਂ ਇੱਕ ਟੱਕ ਚਕੋਰ ਦੀ ਨਿਆਈ ਸਤਿਗੁਰਾਂ ਵੱਲ ਤੱਕ ਰਹੀਆਂ ਹਨ। ਇੱਕ ਲਾਸਾਨੀ ਅਜੀਬ ਕੌਤਕ ਸਤ ਸੰਗਤ ਜੀ ਸਤਿਗੁਰਾਂ ਜੀ ਨੇ ਰਚਨਾ ਹੈ। ਸੱਚੇ ਪਾਤਸ਼ਾਹ ਜੀ ਸੰਗਤਾਂ ਸਮੇਤ ਸਤ ਸੰਗਤ ਜੀ ਸ੍ਰੀ ਕੇਸਗੜ੍ਹ ਸਾਹਿਬ ਆ ਬਿਰਾਜੇ ਹਨ।
ਪਹਿਲਾਂ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ, ਤੰਬੂ ਪਹਿਲਾਂ ਹੀ ਲਗਾ ਦਿੱਤੇ ਗਏ ਸਨ, ਆਲੇ ਦੁਆਲੇ ਕਨਾਤਾਂ ਤਣਾ ਦਿੱਤੀਆਂ ਗਈਆਂ, ਦੀਵਾਨ ਸਜਿਆ ਹੋਇਆ ਸੀ। ਉਸ ਸਮੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਭਰੇ ਦੀਵਾਨ ਦੇ ਵਿੱਚ ਆਏ। ਸਤ ਸੰਗਤ ਜੀ, ਬਿਜਲੀ ਨਾਲੋਂ ਵੀ ਵੱਧ ਲਿਸ਼ਕਦੀ ਹੋਈ ਸ੍ਰੀ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹਸਤ ਕਮਲਾਂ ਦੇ ਵਿੱਚ ਹੈ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਲਗੀਧਰ ਪਾਤਸ਼ਾਹ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਵੀਰ ਰਸੀ ਨਿਗਾਹ ਦੇ ਨਾਲ ਆਪਣੇ ਪਿਆਰਿਆਂ ਨੂੰ ਤੱਕ ਰਹੇ ਨੇ। ਆਵਾਜ਼ ਮਾਰੀ, ਕੋਈ ਅਜਿਹਾ ਹੈ ਜਿਹੜਾ ਧਰਮ ਵਾਸਤੇ ਆਪਣਾ ਸੀਸ ਭੇਟਾ ਕਰੇ? ਗੁਰੂ ਜੀ ਨੇ ਇਹਨਾਂ ਬਚਨਾਂ ਨੂੰ ਸਤ ਸੰਗਤ ਜੀ ਸੰਗਤ ਦੇ ਵਿੱਚ ਦੁਹਰਾਉਣਾ ਕੀਤਾ ਹੈ। ਸਾਰੇ ਦੀਵਾਨ ਦੇ ਵਿੱਚ ਇੱਕ ਵਾਰੀ ਸਨਾਟਾ ਛਾ ਗਿਆ, ਸਾਰਿਆਂ ਦੀਆਂ ਨੀਵੀਆਂ ਪੈ ਗਈਆਂ। ਫਿਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਨੇ, ਹੈ ਕੋਈ ਸਿੱਖ ਬੇਟਾ ਜੋ ਕਰੇ ਸੀਸ ਭੇਟਾ? ਤਾਂ ਸਤ ਸੰਗਤ ਜੀ ਉਸ ਵੇਲੇ ਜਦੋਂ ਆਵਾਜ਼ ਮਾਰੀ ਤਾਂ ਲਾਹੌਰ ਦੇ ਰਹਿਣ ਵਾਲੇ ਭਾਈ ਦਇਆ ਸਿੰਘ ਜੀ ਸਤਿਗੁਰਾਂ ਜੀ ਦੇ ਚਰਨਾਂ 'ਚ ਆਏ ਨੇ। ਸੱਚੇ ਪਾਤਸ਼ਾਹ, ਮੇਰਾ ਸੀਸ ਆਪ ਜੀ ਦੇ ਚਰਨਾਂ 'ਚ ਹਾਜ਼ਰ ਹੈ। ਗੁਰਮੁਖੋ, ਇਤਿਹਾਸ ਦੱਸਦਾ ਹੈ ਸਤਿਗੁਰਾਂ ਜੀ ਨੇ ਸ੍ਰੀ ਸਾਹਿਬ ਦੇ ਨਾਲ ਭਾਈ ਦਇਆ ਸਿੰਘ ਜੀ ਦਾ ਸਿਰ ਸੀਸ ਧੜ ਤੋਂ ਵੱਖਰਾ ਕਰ ਦਿੱਤਾ। ਇਸੇ ਤਰ੍ਹਾਂ ਪੰਜ ਵਾਰ ਸਤਸੰਗਤ ਜੀ, ਪੰਜ ਵਾਰ ਸਤਿਗੁਰਾਂ ਜੀ ਨੇ ਆਵਾਜ਼ ਮਾਰੀ ਤੇ ਪੰਜ ਗੁਰੂ ਦੇ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੁਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਇਹ ਸਤਿਗੁਰਾਂ ਜੀ ਦੇ ਚਰਨਾਂ 'ਚ ਸੀਸ ਭੇਟਾ ਕਰਦੇ ਨੇ। ਇਹ ਕੇਵਲ ਸਤਸੰਗਤ ਜੀ ਕਿਸੇ ਨਾਟਕ ਦੀ ਘਟਨਾ ਨਹੀਂ, ਇਹ ਸਮਰੱਥ ਗੁਰੂ ਦੇ ਸਮਰੱਥ ਕੌਤਕ ਹਨ, ਬਖਸ਼ਿਸ਼ਾਂ ਹਨ। ਸੱਚੇ ਪਾਤਸ਼ਾਹ ਜੀ ਨੇ ਸੀਸ ਧੜ ਤੋਂ ਵੱਖਰੇ ਕੀਤੇ ਨੇ। ਉਹ ਵੱਖਰੀ ਗੱਲ ਗੁਰਮੁਖੋ, ਕਈ ਕਹਿੰਦੇ ਨੇ ਕਿ ਬੱਕਰੇ ਵੱਢੇ ਸਨ, ਜਿਹੜਾ ਸ੍ਰੀ ਸਾਹਿਬ ਸੀ, ਕਿਰਪਾਨ ਸੀ, ਲਹੂ ਦੇ ਨਾਲ ਲਿਬੜੀ ਹੋਈ ਸੀ, ਤਾਂ ਸਤਿਗੁਰਾਂ ਜੀ ਨੇ ਆ ਕਰਕੇ ਸੰਗਤ 'ਚ ਦਿਖਾਉਣਾ ਕੀਤੀ ਹੈ। ਨਹੀਂ ਗੁਰਮੁਖੋ, ਇਸ ਤਰ੍ਹਾਂ ਨਹੀਂ ਸੀ ਹੋਇਆ। ਸਾਰੀ ਸੰਗਤ ਦੇ ਸਾਹਮਣੇ ਕੌਤਕ ਰਚੇ ਸਨ, ਸਾਰੀ ਸੰਗਤ ਦੇ ਸਾਹਮਣੇ ਬਾਬਾ ਜੀਵਨ ਸਿੰਘ ਜੀ ਸਾਹਿਬ, ਭਾਈ ਜੈਤਾ ਜੀ, ਜਿਨ੍ਹਾਂ ਨੂੰ ਖਿਤਾਬ ਮਿਲਿਆ ਰੰਗ ਰੇਟਾ ਗੁਰੂ ਕਾ ਬੇਟਾ, ਉਹਨਾਂ ਦੀਆਂ ਲਿਖਤਾਂ ਮਿਲਦੀਆਂ ਨੇ। ਉਹ ਲਿਖਤਾਂ ਦੇ ਵਿੱਚ ਲਿਖਿਆ ਹੋਇਆ ਹੈ। ਸਤ ਸੰਗਤ ਜੀ, ਅਬੁਲ ਤੁਰਾਨੀ ਇੱਕ ਸਮਕਾਲੀ ਸਤਿਗੁਰਾਂ ਜੀ ਦਾ ਜੋ ਇਤਿਹਾਸਕਾਰ ਹੋਇਆ ਹੈ, ਉਹ ਵੀ ਲਿਖਦਾ ਹੈ ਕਿ ਸਾਰੀ ਸੰਗਤ ਦੇ ਸਾਹਮਣੇ ਇਹ ਕੌਤਕ ਹੋਇਆ ਸੀ। ਪਤਾ ਨਹੀਂ ਕਿਉਂ ਅਸੀਂ ਸ਼ਰਧਾ ਤੋਂ ਹੀਣੇ ਆਪਣੇ ਮਨ ਦੇ ਵਿੱਚ ਇਹੋ ਜਿਹੀਆਂ ਭਾਵਨਾਵਾਂ ਬਣਾ ਲੈਂਦੇ ਹਾਂ, ਪਰ ਸਤਿਗੁਰਾਂ ਜੀ ਨੇ ਉਸ ਖਾਲਸੇ ਦਾ ਸਤ ਸੰਗਤ ਜੀ ਪ੍ਰਗਟ ਦਿਹਾੜਾ ਹੈ, ਉਸ ਖਾਲਸੇ ਨੂੰ ਪ੍ਰਗਟ ਕਰਨਾ ਹੈ ਜਿਹਨੇ ਚ ਹੱਸਦਿਆਂ ਹੱਸਦਿਆਂ ਨੀਹਾਂ 'ਚ ਖਲੋਣਾ ਹੈ, ਜਿਹਨੇ ਬੰਦ ਬੰਦ ਕਟਾਉਣੇ ਨੇ, ਖੋਪੜੀਆਂ ਲਹਾਉਣੀਆਂ ਨੇ, ਜਿਹਨੇ ਚਰਖੜੀਆਂ ਤੇ ਚੜ੍ਹਨਾ ਸਤ ਸੰਗਤ ਜੀ, ਤੇ ਉਸ ਖਾਲਸੇ ਦੀ ਨੀਂਹ ਦੇ ਵਿੱਚ ਕੋਈ ਓਹਲਾ ਨਹੀਂ ਸੀ। ਇਹ ਤਾਂ ਸਤਿਗੁਰਾਂ ਜੀ ਦੀ ਰਹਿਮਤ ਹੈ, ਬਖਸ਼ਿਸ਼ ਹੈ। ਆਪਾਂ ਬਾਣੀ 'ਚ ਪੜ੍ਹਦੇ ਹਾਂ ਗੁਰਮੁਖੋ, ਸਮਰੱਥ ਗੁਰੂ ਸਤਿਗੁਰ ਮੇਰਾ ਮਾਰ ਜਿਵਾਲੇ। ਇਹ ਸਮਰੱਥਾ ਹੈ ਸਤਿਗੁਰਾਂ ਜੀ ਦੀ। ਮਿਰਤਕ ਕੋ ਜਿਵਾਲਣ ਹਾਰ, ਭੂਖੇ ਕੋ ਦੇਵਤ ਆਧਾਰ। ਇਹ ਕਿਰਪਾ, ਇਹ ਬਖਸ਼ਿਸ਼ ਕੇਵਲ ਤੇ ਕੇਵਲ ਗੁਰੂ ਦੇ ਕੋਲ ਹੈ। ਮਿਰਤਕ ਕੋ ਪਾਇਓ ਤਨ ਸਾਸਾ, ਬਿਸ਼ਰਤ ਆਨ ਮਿਲਾਇਆ। ਪਸ਼ੂ ਪ੍ਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਪੂਰੇ ਗੁਰ ਕੀ ਦੇਖ ਵਡਾਈ, ਤਾਂ ਕੀ ਕੀਮਤ ਕਹਿਣ ਨਾ ਜਾਈ। ਇਹ ਤਾਂ ਸਤਿਗੁਰਾਂ ਜੀ ਦੀ ਬਖਸ਼ਿਸ਼ ਹੈ। ਅੰਮ੍ਰਿਤ ਤਿਆਰ ਹੋਇਆ ਗੁਰਮੁਖੋ। ਉਹ ਪੰਜਾਂ ਬਾਣੀਆਂ ਦਾ ਜਾਪ ਸਤਿਗੁਰਾਂ ਜੀ ਨੇ ਆਪ ਕੀਤਾ ਹੈ। ਉਹ ਖੰਡਾ ਸੱਚੇ ਪਾਤਸ਼ਾਹ ਜੀ ਨੇ ਹੱਥ 'ਚ ਫੜਿਆ ਹੈ। ਉਹ ਜਲ 'ਚ ਜਦੋਂ ਬਾਣੀ ਦੀਆਂ ਤਰੰਗਾਂ ਤੇ ਉਹ ਖੰਡਾ ਫਿਰਿਆ ਸਤ ਸੰਗਤ ਜੀ, ਤਾਂ ਅੰਮ੍ਰਿਤ ਬਣ ਗਿਆ। ਅੰਮ੍ਰਿਤ ਅੰਮ੍ਰਿਤ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤਾ। ਇਹ ਪੰਜ ਚੋਲੇ ਸਤ ਸੰਗਤ ਜੀ ਸੀਸ 'ਚ, ਪੰਜ ਨੇਤਰਾਂ 'ਚ, ਪੰਜ ਮੁਖਾਰਬਿੰਦ 'ਚ ਕਿਰਪਾ ਹੋਈ ਗੁਰਮੁਖੋ। ਉਹ ਪ੍ਰਗਟ ਹੋਇਆ ਜਿਹਨੂੰ ਖਾਲਸਾ ਕਿਹਾ ਜਾਂਦਾ ਹੈ, ਜਿਹੜਾ ਰੂਪ ਹੈ ਅਕਾਲ ਪੁਰਖ ਪਰਮਾਤਮਾ ਦਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਅਕਾਲ ਪੁਰਖ ਕੀ ਫੌਜ। ਉਹ ਖਾਲਸਾ ਪ੍ਰਗਟ ਹੋਇਆ ਗੁਰਮੁਖੋ, ਤਿਆਰ ਬਰ ਤਿਆਰ ਖਾਲਸਾ। ਸਤਿਗੁਰਾਂ ਜੀ ਨੇ ਕਿਰਪਾ ਕੀਤੀ, ਵੀਰ ਰਸ ਹੋ ਕੇ ਆਪ ਫਿਰ ਅੰਮ੍ਰਿਤ ਦੀ ਦਾਤ ਲਈ ਹੈ। ਇਸ ਕਰਕੇ ਗੁਰਮੁਖੋ ਵਿਸਾਖ ਸੁਹਾਵਾ ਤਾਂ ਲੱਗੈ ਕਿਸ ਤਰ੍ਹਾਂ ਲੱਗੇਗਾ? ਜਾਂ ਸੰਤ ਭੇਟੇ ਹਰ ਸੋਏ, ਜਦੋਂ ਮਿਲਾਪ ਹੋਵੇਗਾ। ਜੋ ਮਰਿਆਦਾ ਹੈ, ਜੋ ਬਖਸ਼ਿਸ਼ ਹੈ, ਉਸ ਦੇ ਆਧਾਰ ਤੇ ਗੁਰੂ ਵਾਲੇ ਬਣੀਏ, ਨਸ਼ੇ ਛੱਡੀਏ ਤੇ ਸਾਡੇ ਵੀ ਇਹ ਦਿਹਾੜੇ ਸਫਲੇ ਹੋ ਜਾਣ, ਸਾਡੀਆਂ ਵੀ ਸੰਗਰਾਂਦਾਂ ਸਫਲੀਆਂ ਹੋ ਜਾਣ। ਇਹ ਕਿਰਪਾ ਹੈ ਸਤਿਗੁਰਾਂ ਜੀ ਦੀ। ਇਹ ਵਿਸਾਖੀ ਵਾਲਾ ਦਿਨ ਸਤਿਗੁਰਾਂ ਜੀ ਨੇ ਕਿਉਂ ਚੁਣਿਆ ਗੁਰਮੁਖੋ? ਬੇਅੰਤ ਕੌਤਕ ਸੱਚੇ ਪਾਤਸ਼ਾਹ ਜੀ ਦੇ ਜੁੜੇ ਹੋਏ ਹਨ। ਪਹਿਲੇ ਪਾਤਸ਼ਾਹ ਜੀ ਤੋਂ ਲੈ ਕਰਕੇ ਸਤ ਸੰਗਤ ਜੀ, ਜਿਵੇਂ ਉਦਾਸੀਆਂ ਸਤਿਗੁਰਾਂ ਜੀ ਨੇ ਆਰੰਭੀਆਂ, ਹਰਿਦੁਆਰ ਸੱਚੇ ਪਾਤਸ਼ਾਹ ਜੀ ਗਏ, ਉੱਥੇ ਸਤ ਸੰਗਤ ਜੀ ਪੱਛਮ ਵੱਲ ਜਲ ਦਿੱਤਾ, ਕਰਮ ਕਾਂਡਾਂ ਤੋਂ ਦੂਰ ਕੀਤਾ। ਉਹ ਦਿਨ ਵੀ ਵਿਸਾਖੀ ਵਾਲਾ ਸੀ। ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਾਤ ਪਾਤ ਨੂੰ ਖਤਮ ਕਰਦਿਆਂ ਹੋਇਆਂ ਸਭਨਾਂ ਦੇ ਲਈ ਜਲ ਛਕਣ ਵਾਸਤੇ ਅਤੇ ਚੁਰਾਸੀ ਦੇ ਗੇੜੇ ਤੋਂ ਬਚਣ ਦੇ ਲਈ ਬਾਉਲੀ ਦਾ ਨਿਰਮਾਣ ਕੀਤਾ ਵਿਸਾਖੀ ਵਾਲਾ ਦਿਨ। ਸਤਸੰਗਤ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਜਦੋਂ ਕੋਹੜੀ ਦਾ ਕੋਹੜ ਦੂਰ ਹੋਇਆ ਤੇ ਅੰਮ੍ਰਿਤ ਸਰੋਵਰ ਪ੍ਰਗਟ ਹੋਇਆ, ਇਤਿਹਾਸ ਦੱਸਦਾ ਹੈ ਵਿਸਾਖੀ ਵਾਲਾ ਦਿਨ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਭਾਈ ਮੱਖਣ ਸ਼ਾਹ ਲੁਬਾਣੇ ਨੇ ਅਰਦਾਸ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੁਣੀ, ਗੁਰੂ ਪ੍ਰਗਟ ਹੋਇਆ। ਗੁਰਮੁਖੋ, ਵਿਸਾਖੀ ਵਾਲਾ ਦਿਨ ਹੈ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਹਨ। ਇਤਿਹਾਸ ਦੱਸਦਾ ਹੈ ਵਿਸਾਖੀ ਵਾਲਾ ਦਿਨ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੋੜ ਮੇਲਾ ਸਤਿ ਸੰਗਤ ਜੀ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਜੋ ਕਿ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਇਕੱਠ ਹੋਇਆ। ਸੰਗਤਾਂ ਇੱਕ ਲੱਖ ਵੀਹ ਹਜ਼ਾਰ ਪ੍ਰਾਣੀ ਇੱਕ ਦਿਨ ਦੇ ਵਿੱਚ ਅੰਮ੍ਰਿਤ ਛਕਦੀਆਂ ਹਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਵਿਸਾਖੀ ਵਾਲਾ ਦਿਨ। ਸੋ ਗੁਰਮੁਖੋ, ਬਾਬਾ ਬੰਦਾ ਸਿੰਘ ਜੀ ਬਹਾਦਰ ਇਕੱਠ ਕਰਦੇ ਨੇ, ਸਾਰਾ ਪੰਥ ਇਕੱਠਾ ਹੁੰਦਾ ਹੈ, ਗੁਰਮਤੇ ਹੁੰਦੇ ਨੇ। ਇਹ ਸਤਾਰਾਂ ਸੌ ਚੌਦਾਂ ਈਸਵੀ ਦੀ ਘਟਨਾ ਹੈ, ਵਿਸਾਖੀ ਵਾਲਾ ਦਿਨ ਸੀ। ਆ ਤੇਰਾਂ ਅਪ੍ਰੈਲ ਸਤਸੰਗਤ ਜੀ ਉੱਨੀ ਸੌ ਅਠੱਤਰ, ਜੋ ਕਿ ਨਕਲੀ ਨਿਰੰਕਾਰੀਆਂ ਨੇ ਸਤਸੰਗਤ ਜੀ ਨਿਹੱਥੇ ਗੁਰੂ ਦੇ ਪਿਆਰਿਆਂ ਨੂੰ ਸ਼ਹੀਦ ਕੀਤਾ, ਤੇਰਾਂ ਸਿੰਘ ਸ਼ਹੀਦ ਹੋਏ, ਵਿਸਾਖੀ ਵਾਲਾ ਦਿਨ ਸੀ। ਸੋ ਇਹ ਵਿਸਾਖੀ ਜੋ ਜਲਿਆਂ ਵਾਲੇ ਬਾਗ ਦੀ ਉੱਨੀ ਸੌ ਉੱਨੀ ਦੀ ਹੈ, ਇਹ ਵੀ ਨਹੀਂ ਭੁੱਲੀ ਜਾ ਸਕਦੀ।
ਉਹ ਗੁਰਮੁਖੋ ਸਾਕਾ ਵਰਤਿਆ, ਗੋਲੀਆਂ ਚੱਲੀਆਂ, ਅਨੇਕ ਸ਼ਹਾਦਤਾਂ ਹੋਈਆਂ, ਵਿਸਾਖੀ ਵਾਲਾ ਦਿਨ ਸੀ। ਕਹਿਣ ਤੋਂ ਭਾਵ ਕਿ ਵਿਸਾਖੀ ਅਨੇਕ ਪਹਿਲੂਆਂ ਤੋਂ ਜੁੜਦੀ ਹੈ। ਇਸ ਕਰਕੇ ਗੁਰੂ ਦੇ ਚਰਨਾਂ 'ਚ ਆ ਕੇ ਵੱਧ ਤੋਂ ਵੱਧ ਹਾਜ਼ਰੀ ਭਰਿਆ ਕਰੀਏ, ਨਾਮ ਜਪੀਏ, ਸਿਮਰਨ ਕਰੀਏ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜੀਏ। ਸਾਡੀ ਕੀਤੀ ਹੋਈ ਸੇਵਾ ਸੱਚੇ ਪਾਤਸ਼ਾਹ ਜੀ ਦਰ ਪ੍ਰਵਾਨ ਕਰਨ। ਇਹ ਇਤਿਹਾਸਕ ਕੁਝ ਵਿਚਾਰਾਂ ਸਤਸੰਗ ਜੀ ਆਪ ਜੀ ਦੇ ਚਰਨਾਂ ਦੇ ਨਾਲ ਸਾਂਝੀਆਂ ਤਾਂ ਕੀਤੀਆਂ ਨੇ ਕਿ ਜੇ ਅਸੀਂ ਵੀ ਗੁਰੂ ਤੋਂ ਬੇਮੁਖ ਹਾਂ, ਤਰਲਾ ਲਈਏ, ਸਤਿਗੁਰੂ ਜੀ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ, ਗੁਰੂ ਦੇ ਚਰਨਾਂ ਦੇ ਨਾਲ ਜੁੜੀਏ ਗੁਰਮੁਖੋ, ਤਾਂ ਹੀ ਤਾਂ ਫਿਰ ਵਿਸਾਖ ਸੁਹਾਵਾ ਬਣੇਗਾ, ਤਾਂ ਹੀ ਤਾਂ ਆਉਣ ਵਾਲਾ ਸਮਾਂ ਸੁਭਾਗਾ ਹੋਵੇਗਾ। ਜੋ ਸਾਨੂੰ ਸਤਿਗੁਰਾਂ ਜੀ ਨੇ ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਅੰਦਰ ਸਮਝਾਉਣਾ ਕੀਤਾ ਹੈ, ਆਪ ਸਭ ਸੰਗਤਾਂ ਨੇ ਪ੍ਰੇਮ ਪਿਆਰ ਦੇ ਨਾਲ ਸੁਣਿਆ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਬਖਸ਼ ਲੈਣਾ। ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੇਹੁ ਹਉ ਪਾਪੀ ਵਡ ਗੁਣਹਿਗਾਰ। ਹੋਈਆਂ ਭੁੱਲਾਂ ਦੀ ਮੁਆਫੀ ਜੀ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।